ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕਿੱਦਾਂ ਹਾਲ ਚਾਲ, ਠੀਕ ਠਾਕ ਹੋ ਜੀ? ਗੁੱਡ ਮਾਰਨਿੰਗ ਸਾਰਿਆਂ ਨੂੰ ਬੰਬੇ ਤੋਂ ਜੀ। ਸੋ ਆਪਾਂ ਫਿਲਹਾਲ ਬੰਬੇ ਆ ਜੀ। ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ, ਠੀਕ ਠਾਕ ਹੋ, ਚੜ੍ਹਦੀ ਕਲਾ ਚੋਂ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕਿਹਨੇ ਕਿਹਨੇ ਦੇਖ ਲਈ ਅਰਦਾਸ ਸਰਬੱਤ ਦੇ ਭਲੇ ਦੀ ਤੇ ਕੀ ਫੀਡਬੈਕ ਆ, ਕਰੋ ਸ਼ੇਅਰ। ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਦਿੱਲੀ ਵਾਲਿਓ ਕਿੱਦਾਂ, ਠੀਕ ਹੋ ਜੀ? ਦੁਬਈ ਵਾਲਿਓ ਠੀਕ ਠਾਕ ਹੋ? Thank you, thank you so much, thank you. Moga cinema 'ਚ ਆਓ ਵੀਰੇ, ਮੇਰੀ ਉੱਥੇ ਮੈਂ ਡਿਊਟੀ ਕਰਦਾ। ਜ਼ਰੂਰ ਜੱਸੂ ਜੀ, ਜ਼ਰੂਰ ਮਹਾਰਾਜ। ਕਿੱਦਾਂ ਚੱਲ ਰਹੀ ਆ ਫਿਲਮ, ਦੱਸੋ ਇੱਥੇ? ਹਾਂ, ਇੱਦਾਂ ਇੱਦਾਂ ਆ ਰਿਹਾ ਸਿਰਾ ਮੂਵੀ। ਗਿੱਪੀ ਭਾਜੀ, thank you ਜੀ, thank you, ਬਹੁਤ ਅੱਛੀ, thank you ਜੀ, ਬਹੁਤ ਸੋਹਣੀ ਮੂਵੀ ਹੈ। ਨਵਪ੍ਰੀਤ ਜੀ, love you from Pakistan. ਮੈਂ ਸੁਫਿਆਨ ਜੀ, ਕਿੱਦਾਂ, ਠੀਕ ਠਾਕ ਹੋ ਜੀ? ਫਰੀਦਾਬਾਦ ਵਾਲਿਓ ਠੀਕ ਹੋ ਜੀ? 90 ਤੋਂ ਅਰਦਾਸ ਦੇਖ ਲਈ, ਬਾਹਲੀ ਐਂਡ ਆ ਬਾਈ ਜੀ, thank you ਵੀਰੇ, ਵੈਰੀ ਇਮੋਸ਼ਨਲ, thank you ਜੀ ਮਹਾਰਾਜ, thank you. So thank you ਜੀ। ਤੁਸੀਂ ਆਪਣੇ ਫੀਡਬੈਕ ਜ਼ਰੂਰ ਫੇਸਬੁੱਕਾਂ ਦੇ ਉੱਤੇ, ਇੰਸਟਾਗ੍ਰਾਮਾਂ ਤੇ ਸ਼ੇਅਰ ਕਰਿਆ ਕਰੋ। ਤੇ ਕੱਲ੍ਹ ਨੂੰ ਦੂਜਾ ਸ਼ੁੱਕਰਵਾਰ ਸ਼ੁਰੂ ਹੋ ਜਾਣਾ ਵਾ ਤੇ ਸੈਕੰਡ ਵੀਕ ਸ਼ੁਰੂ ਹੋ ਜਾਣਾ। ਫਸਟ ਵੀਕ ਤਾਂ ਫੱਟੇ ਚੱਕ ਕੰਮ ਹੋ ਗਿਆ। ਕੱਲ੍ਹ ਕੈਨੇਡਾ ਦਾ ਵੀ ਥੀਏਟਰ ਫੁੱਲ ਸੀ ਵੀਰੇ, ਕੱਲ੍ਹ ਵੀ ਕੈਨੇਡਾ ਦਾ। Thank you Maharaj, thank you Manpreet ji, thank you so much. Canada ਵਾਲਿਆਂ ਨੇ ਤਾਂ ਫੱਟੇ ਚੱਕ ਤੇ ਮਹਾਰਾਜ। ਸਭ ਤੋਂ ਵੱਧ ਸਕਰੀਨਾਂ ਦੇ ਉੱਤੇ ਉੱਥੇ ਰਿਲੀਜ਼ ਹੋਈ ਸੀ, ਨਾ ਹਾਲੇ ਤੱਕ ਕੋਈ ਹੋ ਰਹੀ ਆ। ਤੇ ਸਭ ਤੋਂ ਵੱਧ ਸਕਰੀਨਾਂ ਆਲਮੋਸਟ ਮੈਨੂੰ ਲੱਗਦਾ 87, ਪਤਾ ਨਹੀਂ 88 ਤੋਂ ਜ਼ਿਆਦਾ ਸਕਰੀਨਸ ਇਕੱਲੇ ਕੈਨੇਡਾ ਦੇ ਵਿੱਚ ਸੀਗੀਆਂ। ਤੇ ਸੈਕੰਡ ਵੀਕ ਵੀ ਉੱਦਾਂ ਹੀ ਆ, ਜਿੱਥੇ ਜਿੱਥੇ ਲੱਗੀ ਹੋਈ ਸੀ ਉੱਥੇ ਉੱਥੇ ਹੀ ਚੱਲੂਗੀ। ਤੇ ਤੁਸੀਂ ਨਹੀਂ ਦੇਖੀ ਤਾਂ ਜਾ ਕੇ ਦੇਖੋ, ਸਾਨੂੰ ਦੱਸੋ। ਚੰਡੀਗੜ੍ਹੋਂ, ਚੰਡੀਗੜ੍ਹ ਵਾਲਿਓ ਕਿੱਦਾਂ ਜੀ, ਠੀਕ ਹੋ? ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ? ਸਭ ਓਕੇ ਰਿਪੋਰਟਾਂ ਨੇ, ਸਭ ਓਕੇ ਰਿਪੋਰਟਾਂ। ਤੇ ਤੁਹਾਡੇ ਤੁਹਾਡੇ ਰਿਵਿਊਜ਼ ਪੜ੍ਹ ਕੇ ਹੋਰ ਕੰਮ ਘੈਂਟ ਹੋ ਜਾਂਦਾ, ਹੋਰ ਵੀ ਜ਼ਿਆਦਾ ਐਂਡ ਹੋ ਜਾਂਦਾ ਕੰਮ and. So thank you. Warning 3 ਦੇਖਦੇ ਹਾਂ ਕਦੋਂ, ਉਹ ਵੀ ਬਸ ਆ ਜਾਣੀ ਹੈ ਜੀ। ਭਾਜੀ ਬਹੁਤ ਲਾਈਕ ਕਰਦੇ ਆ ਜੀ ਤੁਹਾਨੂੰ, thank you ਵੀਰੇ। ਮਾਲਵੇ ਵਾਲੇ ਮਿਸਤਰੀ ਜੀ, thank you ਮਹਾਰਾਜ। ਚੱਕਵੇਂ ਕੰਮ ਨੇ ਤੁਹਾਡੇ, ਪੇਜ ਬਣਾਏ ਲੱਗਦੇ ਨੇ ਇਹ। Thank you ਵੀਰੇ, thank you ਮਾਲਵੇ ਵਾਲੇ, thank you so much. ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹੋ? ਆਲ ਗੁੱਡ ਵੀਰੇ, ਆਲ ਗੁੱਡ ਜੀ, ਆਲ ਗੁੱਡ। ਮੈਲਬਨ ਵਾਲਿਓ ਠੀਕ ਹੋ? ਠੀਕ ਲੱਗੀ ਫਿਲਮ? Thank you.
ਮਨਵੀਰ ਜੀ, ਬਹੁਤ ਸੋਹਣੀ ਫਿਲਮ ਜੀ ਅਰਦਾਸ, thank you ਜੀ। ਕੈਨੇਡਾ ਵਾਲਿਓ, thank you so much. So thank you ਜੀ। ਸੋ ਸੈਕੰਡ ਵੀਕ ਚੱਲ ਰਿਹਾ ਵਾ ਤੇ ਬੜਾ ਮਨ ਸਾਡਾ ਵੀ ਖੁਸ਼ ਹੁੰਦਾ ਕਿਉਂਕਿ ਬੜੇ ਟਾਈਮ ਬਾਅਦ, 5 ਸਾਲਾਂ ਬਾਅਦ ਇਹ ਫਿਲਮ ਬਣਾਈ ਸੀਗੀ ਤੇ ਬੜੀਆਂ ਮਨ 'ਚ ਰੀਝਾਂ ਸੀਗੀਆਂ ਕਿ ਯਾਰ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਫਿਲਮ ਇਦਾਂ ਦੀ ਲੱਗਣੀ ਚਾਹੀਦੀ ਆ। ਲਵ ਫਰੋਮ ਹਜੂਰ ਸਾਹਿਬ, ਹਜੂਰ ਸਾਹਿਬ ਵਾਲਿਓ, thank you so much. So Takht Sri Hazur Sahib ji ਦੇ ਦਰਸ਼ਨ ਫਿਲਮ ਦੇ ਵਿੱਚ ਤੁਹਾਨੂੰ ਹੁੰਦੇ ਨੇ, ਕਲਿੱਪ ਸਾਨੂੰ ਵੀ ਆਉਂਦੀਆਂ ਨੇ ਜਦੋਂ ਅਰਦਾਸ ਹੁੰਦੀ ਆ, ਤੁਸੀਂ ਖੜੇ ਹੁੰਦੇ ਹੋ। So thank you so much. ਬੜਾ ਵਧੀਆ ਲੱਗਿਆ ਉਹ ਵੀਡੀਓ ਦੇਖ ਕੇ, ਸਾਡਾ ਵੀ ਬੜਾ ਦਿਲ ਖੁਸ਼ ਹੁੰਦਾ। ਕਈ ਵੀਡੀਓਜ਼ ਆਉਂਦੇ ਆ, ਜਿਵੇਂ ਕੱਲ ਇੱਕ ਵੀਡੀਓ ਮੈਂ ਦੇਖਿਆ ਜਿਹੜਾ ਕਹਿੰਦਾ ਸੀ ਮੇਰੇ ਗ੍ਰੈਂਡਮਦਰ ਪਹਿਲੀ ਵਾਰੀ ਗਏ ਨੇ ਸਿਨੇਮੇ ਦੇ ਵਿੱਚ, ਹਨਾ, ਤੇ ਬੜਾ ਚੰਗਾ ਲੱਗਿਆ ਕਿ ਯਾਰ ਸਾਡੀ ਫਿਲਮ ਦੇ ਲਈ ਲੋਕੀ ਐਦਾਂ ਨਿਕਲ ਨਿਕਲ ਕੇ ਜਾ ਰਹੇ ਨੇ। ਸੋ ਸਾਡੇ ਲਈ ਵੀ ਇਮੋਸ਼ਨਲ ਮੂਮੈਂਟ ਹੋ ਜਾਂਦੀ ਹੈ ਇਹ। ਤੇ thank you ਤੁਹਾਡਾ, thank you so much. ਫਿਲਮਾਂ ਨੂੰ ਤੁਸੀਂ ਪਸੰਦ ਕਰਦੇ ਹੋ ਸਾਰੀਆਂ ਨੂੰ, ਪਰ ਜਦੋਂ ਇਦਾਂ ਦੀ ਫਿਲਮ ਨੂੰ ਐਕਸੈਪਟ ਕੀਤਾ ਜਾਂਦਾ, ਸਾਡੇ ਲਈ ਵੀ ਇੱਕ ਅਲੱਗ ਖੁਸ਼ੀ ਹੁੰਦੀ ਹੈ। ਸਾਨੂੰ ਵੀ ਵਧੀਆ ਲੱਗਦਾ ਕਿ ਯਾਰ ਹਾਂ, ਸਾਨੂੰ ਵੀ ਲੱਗਦਾ ਕਿ ਯਾਰ ਇਦਾਂ ਦੇ ਸਬਜੈਕਟ ਬਣਾ ਲੈਣੇ ਚਾਹੀਦੇ ਆ, ਲੋਕ ਦੇਖ ਰਹੇ ਨੇ, ਦੇਖ ਰਹੇ ਨੇ, ਪਲੱਸ ਐਪਰੀਸ਼ੀਏਟ ਕਰ ਰਹੇ ਨੇ। So thank you, thank you ਤੁਹਾਡਾ ਬਹੁਤ ਬਹੁਤ। ਪਰਮ ਜੀ, very good morning to you also ਜੀ। ਤਜਿੰਦਰ ਜੀ, ਔਸਮ ਫਿਲਮ, thank you ਜੀ, thank you. ਭਾਜੀ ਤੁਸੀਂ ਹੋਰ ਸੋਹਣੇ ਹੋਈ ਜਾਂਦੇ ਹੋ, ਕਿਆ ਬਾਤ ਹੈ ਜੀ। ਕਮਲਪ੍ਰੀਤ ਜੀ, thank you so much, thank you ਜੀ। ਹਾਏ ਭਾਜੀ, ਬਹੁਤ ਵਧੀਆ ਮੂਵੀ ਸੀ, ਵੈਰੀ ਬੜਾ ਔਖਾ ਜਿਹਾ ਅੱਖਰ ਲਿਖਤਾ ਤੁਸੀਂ, ਯਾਰ ਬੋਲ ਹੀ ਨਹੀਂ ਹੁੰਦਾ ਹੈਗਾ। ਹਾਂਜੀ, ਇਹਦਾ ਇਨਫਲੂਐਂਸ ਆ ਨਵੀਂ ਜਨਰੇਸ਼ਨ ਤੇ ਹੋ ਰਿਹਾ ਵਾ ਵੀ ਬੜੀ ਵਧੀਆ ਚੀਜ਼ ਹੈ। Thank you, ਮੈਂ ਪੜ੍ਹ ਲਿਆ। You are my favourite, thank you. Love from California, California ਵਾਲੇ thank you. ਆਹ ਅੱਖਰ ਇੱਕ ਤੁਹਾਡਾ ਮੇਰੇ ਤੋਂ ਪੜ੍ਹਿਆ ਨਹੀਂ ਗਿਆ, ਬੜਾ ਕਸੂਤਾ ਜਿਹਾ ਲਿਖਤਾ ਸੀ। ਬਹੁਤ ਵਧੀਆ ਫਿਲਮ ਵੀਰੇ ਅਰਦਾਸ, thank you ਜੀ। ਪਾਕਿਸਤਾਨ ਕਦੋਂ ਆ ਰਹੇ ਹੋ ਜੀ? ਉਹ ਵੀ ਦੱਸ ਦਾਂਗੇ ਜੀ, ਹਲੇ ਤਾਂ ਕੋਈ ਪਲਾਨ ਨਹੀਂ, ਜਦੋਂ ਬਣਿਆ ਡੈਫੀਨੇਟਲੀ ਤੁਹਾਨੂੰ ਦੱਸਾਂਗੇ ਜੀ। ਠੀਕ ਹੈ ਜੀ, ਸੋ thank you ਜੀ। ਬਸ ਆਹੀ ਗੱਲਬਾਤ ਕਰਨੀ ਸੀਗੀ ਤੇ ਸੈਕੰਡ ਵੀਕਐਂਡ ਸ਼ੁਰੂ ਹੋ ਰਿਹਾ, ਤੁਸੀਂ ਪਲੀਜ਼ ਆਪਣਾ ਫੀਡਬੈਕ, ਆਪਣੀਆਂ ਚੀਜ਼ਾਂ ਸਾਰੀਆਂ ਤੁਸੀਂ ਪਾਓ ਇਹਦੇ ਤੇ, ਇੰਸਟਾ ਦੇ ਉੱਤੇ ਦੱਸੋ ਸਾਰਿਆਂ ਨੂੰ ਆਪਣੇ ਆਪਣੇ ਫੀਡਬੈਕ ਤੇ ਆਪਣੀਆਂ ਵੀਡੀਓ ਸਾਨੂੰ ਟੈਗ ਕਰਦੇ ਰਿਹਾ ਕਰੋ, ਅਸੀਂ ਰੀਪੋਸਟ ਵੀ ਕਰਦੇ ਹਾਂ, ਸਾਨੂੰ ਵਧੀਆ ਲੱਗਦੀਆਂ ਨੇ। ਤੇ thank you so much ਤੇ ਲਵ you all. ਚੜ੍ਹਦੀ ਕਲਾ 'ਚ ਰਹੋ ਤੇ ਜਾਓ ਜਾ ਕੇ ਦੇਖੋ, ਦੱਸੋ ਕਿਵੇਂ ਲੱਗੀ ਅਰਦਾਸ ਸਰਬੱਤ ਦੇ ਭਲੇ ਦੀ। ਸਤਿ ਸ਼੍ਰੀ ਅਕਾਲ ਜੀ।